ਅਸੀਂ ਯਕੀਨ ਘੱਟ ਕਰਦੇ। ਯਕੀਨ ਤੋਂ ਬਿਨਾਂ ਧਰਮ ਦੇ ਮਾਰਗ ਤੇ ਤੁਰਿਆ ਨਹੀਂ ਜਾਂਦਾ। ਯਕੀਨ ਤੋਂ ਬਿਨਾਂ ਗੁਰੂ ਨਾਨਕ ਦੇ ਘਰ ਤੋਂ ਦਾਤ ਪ੍ਰਾਪਤ ਨਹੀਂ ਹੁੰਦੀ। ਬਾਬੇ ਦੇ ਘਰ ਸਾਰਾ ਕੁਛ ਹੀ ਹੈ। ਰੋਜ਼ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ, ਰਹਿਰਾਸ ਸਾਹਿਬ ਦੀ ਸਮਾਪਤੀ ਹੁੰਦੀ ਹੈ, ਸਵੇਰੇ ਨਿਤਨੇਮ ਦੀ ਸਮਾਪਤੀ ਹੁੰਦੀ ਹੈ, ਤਾਂ ਗ੍ਰੰਥੀ ਸਿੰਘ ਆਨੰਦ ਸਾਹਿਬ ਪੜ੍ਹਦਾ, ਸੱਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ। ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ
ਘਰ ਤੇਰਾ।
ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਲਓ ਫਿਰ ਨਹੀਂ ਯਕੀਨ ਆਇਆ। ਕਿੰਨਿਆਂ ਨੇ ਸਤਿਗੁਰੂ ਦੇ ਘਰੋਂ ਦਾਤਾਂ ਪ੍ਰਾਪਤ ਕੀਤੀਆਂ। ਤਾਰੇ ਗਿਣੇ ਜਾਤ ਹੈ ਨਾ, ਤਾਰੇ ਗਿਣੇ ਜਾਤ ਹੈ। ਕਹਿੰਦੇ ਭਈ ਹੋ ਸਕਦਾ ਕੋਈ ਤਾਰੇ ਗਿਣ ਲਵੇ, ਹੋ ਸਕਦਾ ਕੋਈ ਤਾਰੇ ਗਿਣ ਲਵੇ, ਪਰ ਜਿੰਨੇ ਗੁਰੂ ਨਾਨਕ ਨੇ ਤਾਰੇ ਨੇ ਉਹਨਾਂ ਦੀ ਗਿਣਤੀ ਕਦੇ ਵੀ ਨਹੀਂ ਹੋ ਸਕਦੀ। ਜਿੰਨੇ ਸਤਿਗੁਰੂ ਨੇ ਤਾਰੇ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਨਾਮ ਜਪਤ ਅਗਣਤ ਅਨੇਕੈ, ਪਤਾ ਨਹੀਂ ਕਿੰਨੇ ਕੁ ਤਾਰੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿੰਨਿਆਂ ਨੇ ਦੁੱਧ ਪੁੱਤ ਦੀਆਂ ਦਾਤਾਂ ਲਈਆਂ, ਕਿੰਨਿਆਂ ਨੇ ਤੰਦਰੁਸਤੀ ਦੀਆਂ। ਪ੍ਰੇਮੇ ਕੋਹੜੀ ਵਰਗੇ ਕੋਹੜ ਹੋਇਆ ਸੀ, ਮਹਾਰਾਜ ਦੀ ਨਜ਼ਰ ਨੇ ਨਿਹਾਲ ਕਰ ਦਿੱਤਾ, ਤੰਦਰੁਸਤ ਕਰਕੇ ਉਹਦਾ ਗੋਇੰਦਵਾਲ ਸਾਹਿਬ ਵਿਆਹ ਵੀ ਕਰ ਦਿੱਤਾ। ਇੱਕ ਨੂਰੇ ਨਾਮ ਦਾ ਕੋਹੜੀ ਸੀ, ਉਹਦਾ ਉਧਾਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਰ ਦਿੱਤਾ। ਉੱਥੇ ਸ਼ਬਦ ਉਚਾਰਿਆ ਸੀ, ਦੀਪਾਲਪੁਰ ਨਗਰ ਪਾਕਿਸਤਾਨ ਚ ਰਹਿ ਗਿਆ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਪੱਕਾ ਰੋਗੀ ਕਹਿੰਦੇ ਸੀ ਕੋਹੜ ਦੇ ਰੋਗ ਨੂੰ। ਅੱਜ ਤੋਂ 40 ਕੁ ਸਾਲ ਪਹਿਲਾਂ, 45 ਸਾਲ ਪਹਿਲਾਂ ਕੋਹੜ ਦਾ ਰੋਗ ਖਤਮ ਹੋਇਆ ਹੋਣਾ। ਛੂਤ ਦੀ ਬਿਮਾਰੀ ਸੀ, ਕੋਹੜ ਦਾ ਰੋਗ ਹੋ ਜਾਂਦਾ, ਕੋਈ ਨੇੜੇ ਨਹੀਂ ਸੀ ਜਾਂਦਾ ਹੁੰਦਾ, ਉਹਦੇ ਭਾਂਡੇ ਟੀਂਡੇ ਵੱਖ ਕਰ ਦਿੱਤੇ ਜਾਂਦੇ।
ਗੁਰੂ ਨਾਨਕ ਨੇ ਕੋਹੜੀਆਂ ਨੂੰ ਵੀ ਤਾਰ ਦਿੱਤਾ, ਜਿਹੜੇ ਅੰਦਰੋਂ ਕੋਹੜੀ ਬਣੇ ਹੋਏ ਸੀ ਨਾ, ਅੰਦਰੋਂ ਮਨ ਕਰਕੇ ਕੋਹੜੀ ਹੋਏ ਸੀ, ਉਹਨਾਂ ਨੂੰ ਵੀ ਤਾਰ ਦਿੱਤਾ। ਇੱਕ ਦਾ ਦੋ ਦਾ ਨਹੀਂ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਉਜਲ ਤਾਰੇ। ਸਾਸ ਸਾਸ ਨਿਮਖ ਨਿਮਖ ਦਿਨਸ ਰੈਨ ਚਿਤਾਰੇ। ਹਰ ਇੱਕ ਸਾਹ ਦੇ ਨਾਲ, ਹਰ ਇੱਕ ਨਿਮਖ, ਅੱਖ ਦਾ ਫਰਕਣਾ ਹੁੰਦਾ ਜਿੰਨੇ ਟਾਈਮ 'ਚ, ਇੰਨਾ ਚਿਰ ਵੀ ਨਾ ਭੁੱਲੀਂ। ਦਿਨਸ ਰੈਣ, ਦਿਨ ਰਾਤ ਨਾ ਭੁੱਲੀਂ। ਇਹ ਉਦੋਂ ਹੁੰਦਾ ਜਦੋਂ ਆਪਾਂ ਗੁਰੂ ਵਾਹਿਗੁਰੂ ਨੂੰ ਆਪਣਾ ਪਰਿਵਾਰ ਬਣਾ ਲੈਂਦੇ ਹਾਂ। ਆਪਾਂ ਇੱਥੇ ਬੈਠੇ, ਸਾਡੇ ਬੱਚੇ ਵਿਦੇਸ਼ ਨੇ, ਭੁੱਲੇ ਨੇ? ਯਾਦ ਨੇ। ਆਪਾਂ ਇੱਥੇ ਬੈਠੇ ਆ ਭਾਵੇਂ, ਨਹੀਂ ਭੁੱਲੇ। ਬੱਚਿਆਂ ਦਾ ਚੇਤਾ ਹੈ ਆਪਾਂ ਨੂੰ, ਕੋਈ ਢੋਲਕੀ ਨਹੀਂ ਵਜਾਉਣੀ ਪੈਂਦੀ, ਕੋਈ ਵਾਜਾ ਨਹੀਂ ਵਜਾਉਣਾ ਪੈਂਦਾ ਉਹਨਾਂ ਨੂੰ ਯਾਦ ਕਰਨ ਵਾਸਤੇ, ਕੋਈ ਚੌਂਕੜੀ ਮਾਰ ਕੇ ਨਹੀਂ ਬੈਠਣਾ ਪੈਂਦਾ, ਮੋਟਰਸਾਈਕਲ ਤੇ ਜਾਂਦੇ ਹੀ ਯਾਦ ਕਰ ਲੈਂਦੇ। ਖੇਤ 'ਚ ਟਰੈਕਟਰ ਚਲਾਉਂਦੇ ਹੀ ਯਾਦ ਕਰ ਲਈਦਾ, ਹਲ ਵਾਹੁੰਦੇ ਹੀ ਚੇਤੇ ਕਰ ਲਈਦਾ, ਸੌਣ ਲੱਗੇ ਵੀ ਯਾਦ ਕਰ ਲਈਦਾ, ਪੁੱਤਰ ਦਾ ਚੇਤਾ ਆ ਜਾਂਦਾ। ਐਦਾਂ ਕਹਿੰਦੇ ਵਾਹਿਗੁਰੂ ਨੂੰ ਆਪਣਾ ਪਰਿਵਾਰ ਬਣਾ ਲੈ, ਪਰਿਵਾਰ ਆਪਣਾ ਬਣਾ ਲੈ, ਫਿਰ ਉਹਨੇ ਕਦੇ ਭੁੱਲਣਾ ਹੀ ਨਹੀਂ, ਉਹਦਾ ਚੇਤਾ ਭੁੱਲਣਾ ਹੀ ਨਹੀਂ। ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਅਬਿਨਾਸੀ।
ਲੀਨਾ, ਅਬਿਨਾਸੀ।
ਕਰ ਕਿਰਪਾ ਆਪਣੋ ਕਰ ਲੀਨਾ। ਜੇ ਅਸੀਂ ਗੁਰੂ ਨੂੰ ਆਪਣਾ ਨਹੀਂ ਬਣਾ ਸਕਦੇ ਤਾਂ ਗੁਰੂ ਅੱਗੇ ਅਰਦਾਸ ਕਰੋ, ਸਤਿਗੁਰੂ ਜੀ ਹੁਣ ਤੂੰ ਸਾਨੂੰ ਆਪਣਾ ਬਣਾ ਲੈ।